ਪੰਜਾਬ ਦੇ ਵਿੱਚ ਜਿਹੜੀ ਹੈ ਭਾਜਪਾ ਨੂੰ ਇੱਕ ਵੀ ਸੀਟ ਨਹੀਂ ਮਿਲੀ। ਉਸ ਤੋਂ ਬਾਅਦ ਜਿਹੜਾ ਹੈ ਨਰਿੰਦਰ ਮੋਦੀ ਜੀ ਦੇ ਵੱਲੋਂ ਕੇਂਦਰੀ ਮੰਤਰੀ ਮੰਡਲ ਦੇ ਵਿੱਚ ਰਵਨੀਤ ਸਿੰਘ ਬਿੱਟੂ ਨੂੰ ਰਾਜ ਮੰਤਰੀ ਦੇ ਵਜੋਂ ਸ਼ਾਮਲ ਕੀਤਾ ਗਿਆ।
bjp ਜਿਹੜੀ ਭਾਜਪਾ 'ਚ ਮਜ਼ਬੂਤ ਹੋਈ ਹੈ, ਇਸ ਦਾ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹਨਾਂ ਨੂੰ ਸੀਟ ਨਹੀਂ ਮਿਲੀ। ਫਸਟ ਟਾਈਮ ਆਪਾਂ ਫਾਈਟ ਕੀਤੀ ਸੀ ਤੇਰਾਂ ਸੀਟਾਂ ਦੀ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਰਵਨੀਤ ਸਿੰਘ ਬਿੱਟੂ ਨੂੰ ਜਿਹੜਾ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਗਿਆ, ਤੇ ਕੀ ਲੱਗਦਾ ਕਿ ਕਿਸਾਨੀ ਜਿਹੜੇ ਮਸਲੇ ਨੇ ਉਹਨਾਂ ਨੂੰ ਹੱਲ ਕਰਨ ਦੇ ਜਿਹੜੇ ਸੰਕੇਤ ਦਿੱਤੇ ਗਏ ਨੇ?
ਬਿੱਟੂ ਜੀ ਨੇ ਫਸਟ ਜੋ ਇੰਟਰਵਿਊ ਸੀ ਉਸ ਵਿੱਚ ਹੀ ਕਹਿ ਦਿੱਤਾ ਸੀਗਾ ਵੀ ਮੈਂ ਕਿਸਾਨਾਂ ਦੇ ਜੋ ਵੀ ਮੁੱਦੇ ਹੈ ਉਹ ਸੈਂਟਰ ਗੌਰਮੈਂਟ ਵਿੱਚ ਲਿਜਾ ਕੇ ਉਸ ਦਾ ਜੋ ਵੀ ਇਸ਼ੂ ਜੋ ਵੀ ਹੈ ਸਮਾਧਾਨ ਕਰਵਾਊਂਗਾ।
The summer news ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਲੋਕ ਸਭਾ ਚੋਣਾਂ ਤੋਂ ਬਾਅਦ ਭਾਰਤ ਦੇ ਲੋਕਾਂ ਨੂੰ ਜਿਹੜਾ ਇੱਕ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਕਿ ਦੇਸ਼ ਭਰ ਦੇ ਵਿੱਚ ਕਿਹੜੀ ਪਾਰਟੀ ਦੀ ਸਰਕਾਰ ਬਣੇ, ਤੇ ਉਹ ਇੰਤਜ਼ਾਰ ਜਿਹੜਾ ਖਤਮ ਹੋ ਗਿਆ ਲੋਕਾਂ ਦਾ, ਤੇ ਭਾਰਤ ਦੇ ਵਿੱਚ ਜਿਹੜੀ ਹੈ ਇੱਕ ਵਾਰ ਫਿਰ ਤੋਂ ਭਾਜਪਾ ਦੀ ਸਰਕਾਰ ਬਣੀ ਹੈ। ਐਨਡੀਏ ਵਾਲੀ ਨਰਿੰਦਰ ਮੋਦੀ ਦੀ ਜਿਹੜੀ ਹੈ ਸਰਕਾਰ ਬਣੀ ਹੈ। ਨਰਿੰਦਰ ਮੋਦੀ ਜਿਹੜੇ ਨੇ ਤੀਸਰੀ ਵਾਰ ਜਿਹੜੇ ਨੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ। ਸੋ ਲੁਧਿਆਣਾ ਦੀ ਜੇ ਗੱਲ ਕਰੀਏ, ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ ਜੋ ਨੇ ਭਾਜਪਾ ਉਮੀਦਵਾਰ ਲੋਕ ਸਭਾ ਚੋਣਾਂ ਦੇ ਵਿੱਚ ਚੋਣ ਲੜ ਰਹੇ ਸੀ, ਤੇ ਦੂਸਰੇ ਨੰਬਰ ਤੇ ਆ ਕੇ ਜਿਹੜਾ ਉਹਨਾਂ ਦੇ ਵੱਲੋਂ ਜਿਹੜਾ ਹਾਰ ਜਿਹੜੀ ਆ ਉਹਨਾਂ ਨੂੰ ਦੇਖਣ ਨੂੰ ਮਿਲੀ। ਵੀਹ ਹਜ਼ਾਰ ਨੌ ਸੌ ਬਿਆਲੀ ਵੋਟਾਂ ਤੋਂ ਜਿਹੜੇ ਉਹ ਪਿੱਛੇ ਰਹਿ ਗਏ। ਸੋ ਰਵਨੀਤ ਸਿੰਘ ਬਿੱਟੂ ਪਹਿਲਾਂ ਲਗਾਤਾਰ ਜਿਹੜੇ ਨੇ ਤਿੰਨ ਵਾਰ ਪੰਜਾਬ ਤੋਂ ਐਮਪੀ ਰਹਿ ਚੁੱਕੇ ਨੇ। ਸਰਦਾਰ ਬੇਅੰਤ ਸਿੰਘ ਦੇ ਪੋਤੇ ਨੇ, ਪੰਜਾਬ ਦੇ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਮਰਹੂਮ ਬੇਅੰਤ ਸਿੰਘ ਦੇ ਪੋਤੇ ਨੇ, ਜਿਨ੍ਹਾਂ ਦਾ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਜਿਹੜਾ ਹੈ ਅੱਤਵਾਦੀ ਹਮਲੇ ਦੇ ਵਿੱਚ, ਬੰਬ ਬਲਾਸਟ ਦੇ ਵਿੱਚ ਜਿਹੜਾ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ। ਸੋ ਅੱਜ ਜਿਹੜੇ ਸਾਡੇ ਨਾਲ ਮੌਜੂਦ ਨੇ ਭਾਜਪਾ ਦੇ ਸੀਨੀਅਰ ਲੀਡਰ ਸੰਨੀ ਖੋਸਲਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਵਾਗਤ ਹੈ ਤੁਹਾਡਾ The Summer News ਤੇ ਸਰ।
ਨਮਸਕਾਰ ਜੀ।
ਜੀ। ਸੋ ਸਰ, ਇੱਕ ਵਾਰ ਫਿਰ ਤੋਂ ਜਿਹੜੀ ਹੈ ਭਾਜਪਾ ਦੀ ਸਰਕਾਰ ਬਣੀ ਹੈ, ਕੀ ਕਹਿਣਾ ਚਾਹੋਗੇ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ।
ਇਸ ਬਹੁਤ ਵੱਡਾ ਯੋਗਦਾਨ ਹੈ ਭਾਰਤ ਵਾਸੀਆਂ ਦਾ, bjp ਦਾ, ਜੋ ਕਿ ਤੀਜੀ ਵਾਰ ਮੋਦੀ ਸਰਕਾਰ ਆਪਣੇ ਦੇਸ਼ ਦੇ ਵਿੱਚ ਬਣੀ ਹੈ। ਸੋ ਇਸ ਵਿੱਚ ਲੋਕਾਂ ਨੂੰ ਭਾਜਪਾ ਦੇ ਬਾਰੇ ਪਤਾ ਸੀ ਕਿ ਕਿਸ ਤਰ੍ਹਾਂ ਦਾ ਕੰਮ ਦਸ ਸਾਲ 'ਚ ਚੱਲਦਾ ਰਿਹਾ ਹੈ। ਉਸ ਦੇ ਅਕੋਰਡਿੰਗ ਲੋਕਾਂ ਨੇ ਆਪਣਾ ਦੋ ਸੌ ਚਾਲੀ ਲਾਰਜੈਸਟ ਪਾਰਟੀ ਔਰ ਐਨ ਡੀ ਏ ਦੀ ਸਰਕਾਰ ਬਣਾਈ।
ਜੀ। ਸੋ ਪੰਜਾਬ ਦੀ ਜੇ ਗੱਲ ਕਰੀਏ, ਪੰਜਾਬ ਦੇ ਵਿੱਚ ਜਿਹੜੀ ਆ ਭਾਜਪਾ ਨੂੰ ਇੱਕ ਵੀ ਸੀਟ ਨਹੀਂ ਮਿਲੀ। ਉਸ ਤੋਂ ਬਾਅਦ ਜਿਹੜਾ ਹੈ ਨਰਿੰਦਰ ਮੋਦੀ ਜੀ ਦੇ ਵੱਲੋਂ ਕੇਂਦਰੀ ਮੰਤਰੀ ਮੰਡਲ ਦੇ ਵਿੱਚ ਰਵਨੀਤ ਸਿੰਘ ਬਿੱਟੂ ਨੂੰ ਰਾਜ ਮੰਤਰੀ ਦੇ ਵਜੋਂ ਸ਼ਾਮਲ ਕੀਤਾ ਗਿਆ। ਫੂਡ ਪ੍ਰੋਸੈਸਿੰਗ ਤੇ ਰੇਲਵੇ ਜਿਹੜੇ ਮੰਤਰੀ ਜਿਹੜੇ ਨੇ ਉਹ ਬਣੇ ਨੇ। ਸੋ ਇੱਕ ਵੱਡਾ ਤੋਹਫਾ ਜਿਹੜਾ ਉਹਨਾਂ ਦੇ ਵੱਲੋਂ ਪੰਜਾਬ ਨੂੰ ਦਿੱਤਾ ਗਿਆ।
ਜੀ, ਬਹੁਤ ਵੱਡਾ ਤੋਹਫਾ ਦਿੱਤਾ ਗਿਆ। ਦੇਖੋ, ਜੇ ਪੰਜਾਬ ਦੇ ਵਿੱਚ ਭਾਜਪਾ ਦੀ ਗੌਰਮੈਂਟ ਨਹੀਂ, ਭਾਜਪਾ ਦਾ ਕੋਈ ਵੀ ਐਮ ਪੀ ਨਹੀਂ ਬਣਿਆ, ਪਰ ਤੁਸੀਂ ਵੋਟ ਪ੍ਰਤੀਸ਼ਤ ਦੇਖੋ, ਪਹਿਲੀ ਵਾਰ ਭ- ਭਾਜਪਾ ਨੇ ਤੇਰਾਂ ਸੀਟਾਂ 'ਤੇ ਫਾਈਟ ਕੀਤੀ ਸੀ। ਉਸ ਦੇ ਵਿੱਚ ਜੋ ਵੋਟ ਪ੍ਰਤੀਸ਼ਤ ਆ, ਉਹ ਸਾਡਾ ਤੁਸੀਂ ਅਠਾਰਾਂ ਪੁਆਇੰਟ ਨੌ ਪਰਸੈਂਟ ਆਇਆ ਹੈ। ਸੋ ਇਸ ਕਾਰਨ bjp ਜਿਹੜੀ ਭਾਜਪਾ 'ਚ ਮਜ਼ਬੂਤ ਹੋਈ ਹੈ, ਇਸ ਦਾ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹਨਾਂ ਨੂੰ ਸੀਟ ਨਹੀਂ ਮਿਲੀ। ਫਸਟ ਟਾਈਮ ਆਪਾਂ ਫਾਈਟ ਕੀਤੀ ਸੀ ਤੇਰਾਂ ਸੀਟਾਂ ਤੋਂ। ਤੋ ਇਸ ਦੇ ਵਿੱਚ ਚਲੋ ਭਾਜਪਾ ਸਟਰੋਂਗ ਹੋਊਗੀ, ਅੱਗੇ ਹੋਰ ਜਾ ਕੇ ਸਟਰੋਂਗ ਹੋਊਗੀ। ਤੋ ਦੂਸਰੇ ਨੰਬਰ 'ਤੇ ਬਿੱਟੂ ਜੀ ਨੂੰ ਜੋ ਸੈਂਟਰ ਵੱਲੋਂ ਜ਼ਿੰਮੇਵਾਰੀ ਮਿਲੀ ਹੈ, ਉਹ ਦੇਖਦੇ ਹੋਏ ਵੀ ਅੱਗੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸੈਂਟਰ ਗੌਰਮੈਂਟ ਤੋਂ ਜੋ ਵੀ ਹੈ ਕੰਮ, ਕਿਉਂਕਿ ਆਪਣੇ ਕੋਲ ਰਾਜ ਸਭਾ 'ਚ ਉਹਨਾਂ ਨੂੰ ਲਿਜਾ ਕੇ ਮੰਤਰੀ ਬਣਾ ਕੇ ਉਹਨਾਂ ਨੇ ਆਪਣਾ ਮੋਦੀ ਜੀ ਨੇ ਪੰਜਾਬ ਲਈ ਰਿਲੇਟਡ ਜੋ ਵੀ ਇਸ਼ੂ ਹੋਊਗੇ, ਜੋ ਕੰਮ ਹੈ, ਉਹ ਬਿੱਟੂ ਜੀ ਥਰੂ ਹੋਊਗੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਭਾਜਪਾ ਹੋਰ ਵੀ ਮਜ਼ਬੂਤ ਹੋਵੇਗੀ।
ਕੇਂਦਰ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਰਵਨੀਤ ਸਿੰਘ ਬਿੱਟੂ ਨੂੰ ਜਿਹੜਾ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਗਿਆ, ਤੇ ਕੀ ਲੱਗਦਾ ਕਿ ਕਿਸਾਨੀ ਜਿਹੜੇ ਮਸਲੇ ਨੇ ਉਹਨਾਂ ਨੂੰ ਹੱਲ ਕਰਨ ਦੇ ਜਿਹੜੇ ਸੰਕੇਤ ਦਿੱਤੇ ਗਏ ਨੇ?
ਉਹ ਬਿੱਟੂ ਜੀ ਨੇ ਫਸਟ ਜੋ ਇੰਟਰਵਿਊ ਸੀ ਉਸ ਵਿੱਚ ਹੀ ਕਹਿ ਦਿੱਤਾ ਸੀਗਾ ਵੀ ਮੈਂ ਕਿਸਾਨਾਂ ਦੇ ਜੋ ਵੀ ਮੁੱਦੇ ਹੈ ਉਹ ਸੈਂਟਰ ਗੌਰਮੈਂਟ ਵਿੱਚ ਲਿਜਾ ਕੇ ਉਸ ਦਾ ਜੋ ਵੀ ਇਸ਼ੂ ਜੋ ਵੀ ਹੈ ਸਮਾਧਾਨ ਕਰਵਾਊਂਗਾ। ਉਹਨਾਂ ਦੀ ਪਹਿਲੀ ਇੰਟਰਵਿਊ ਤੁਸੀਂ ਦੇਖ ਸਕਦੇ ਹੋ।
ਭਾਜਪਾ ਲੁਧਿਆਣੇ ਸ਼ਹਿਰੀ ਦੀ ਜੇ ਗੱਲ ਕਰੀਏ, ਲੁਧਿਆਣਾ ਦੀ ਭਾਜਪਾ ਨੂੰ ਕਾਫੀ ਜਿਹੜੀ VOTING ਮਿਲੀ ਹੈ। ਸੋ ਪਿੰਡਾਂ ਦੀ ਜੇ ਗੱਲ ਕਰੀਏ, ਪਿੰਡਾਂ ਤੋਂ ਭਾਜਪਾ ਜਿਹੜੀ ਹੈ ਪਿੱਛੇ ਰਹੀ, ਕੀ ਕਾਰਨ ਮੰਨਦੇ ਹੋ? ਕਿਸਾਨਾਂ ਦੇ ਵਿਰੋਧ ਦਾ ਕਾਰਨ ਮੰਨਦੇ ਹੋ?
ਦੇਖੋ, ਕਿਸਾਨਾਂ ਦਾ ਆਪਾਂ ਵਿਰੋਧ ਵੀ ਨਹੀਂ ਕਹਿ ਸਕਦੇ, ਕੁਛ ਆਪਣੇ ਕੁਛ ਮੈਸੇਜ ਜਾਂ ਦੂਜੀ ਪਾਰਟੀਆਂ ਸੀ, ਜਿਹੜੀ ਆਪਣੇ ਓਪੋਜ਼ਿਟ ਪਾਰਟੀਆਂ ਸੀ, ਉਹਨਾਂ ਨੇ ਇਸ ਕਿਸਾਨੀ ਮੁੱਦਾ ਬਣਾਇਆ। ਸੋ ਮੈਂ ਉਸਦਾ ਅੱਗੇ ਜਾ ਕੇ ਅਸੀਂ ਪਿੰਡਾਂ ਦੇ ਵਿੱਚ ਵੀ ਆਪਣੇ ਜੋ ਕੰਮਕਾਜ ਲਿਜਾ ਕੇ, ਲੇਕਿਨ ਮੋਦੀ ਜੀ ਨੇ ਫਸਟ ਜੋ ਉਹਨਾਂ ਦੀ ਸੀਗਾ, ਉਹਨਾਂ ਨੇ ਕਿਸਾਨਾਂ ਦਾ ਜਿਹੜੇ ਪ੍ਰਤੀ ਜਿਹੜੀ ਕਿਸ਼ਤ ਸੀ ਉਹ ਦਿੱਤੀ, ਸਭ ਛੇ ਹਜ਼ਾਰ ਰੁਪਏ ਜਿਹੜਾ ਪਰ ਮੰਥਲੀ ਦਿੰਦੇ ਆ। ਸੋ ਕਿਸਾਨਾਂ ਦੇ ਪ੍ਰਤੀ ਤਾਂ ਕੋਈ ਰੋਸ਼ ਨਹੀਂ ਭਾਜਪਾ 'ਚ, ਪਰ ਚਲੋ ਅੱਗੇ ਜਾ ਕੇ ਅਸੀਂ ਪਿੰਡਾਂ ਦੇ ਵਿੱਚ ਵੀ ਆਪਣੇ ਜੋ ਕੰਮ ਹੈ ਦਿਖਾਵਾਂਗੇ, ਤਾਂ ਸੋ ਅੱਗੇ ਸਟਰੋਂਗ ਹੋਵਾਂਗੇ bjp.
ਸੋ ਗੱਠਜੋੜ ਟੁੱਟਣ ਤੋਂ ਬਾਅਦ ਜਿਹੜੀ ਹੈ ਭਾਜਪਾ ਨੇ ਇੱਕ ਵਾਰ ਪਹਿਲੀ ਵਾਰ ਜਿਹੜੀ ਹੈ ਪੰਜਾਬ ਦੇ ਵਿੱਚ ਚੋਣਾਂ ਲੜੀਆਂ ਨੇ, ਸੋ ਕਾਫੀ ਵੱਡਾ ਜਿਹੜਾ ਵੋਟ ਬੈਂਕ ਭਾਜਪਾ ਨੇ ਇਕੱਠਾ ਕੀਤਾ। ਕੀ ਲੱਗਦਾ ਕਿ ਜਿਹੜੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆਉਣ ਵਾਲੀਆਂ ਨੇ, ਉਸ ਦੇ ਵਿੱਚ ਭਾਜਪਾ ਕਿੰਨੀ VOTING ਜਿਹੜੀ ਹੈ ਹੋਰ ਵੱਧ ਕੇ ਲੈ ਜਾਏਗੀ?
ਤੁਸੀਂ ਅੱਗੇ ਅੱਗੇ ਦੇਖੋ, ਭਾਜਪਾ ਜਿਸ ਤਰ੍ਹਾਂ ਮੋਦੀ ਜੀ ਨੇ ਬਿੱਟੂ ਜੀ ਨੂੰ ਮੰਤਰੀ ਬਣਾਇਆ ਹੈ, ਉਸ ਦੇ ਅਕੋਰਡਿੰਗ ਆਉਣ ਵਾਲੇ ਟਾਈਮ ਦੇ ਵਿੱਚ ਭਾਜਪਾ ਹੋਰ ਵੀ ਸਟਰੋਂਗ ਹੋਊਗੀ। ਜੋ ਲੋਕਾਂ 'ਚ ਆਪਣੇ bjp ਵਰਕਰਾਂ ਤੋਂ ਉਤਸ਼ਾਹ ਵਾ, ਉਹ ਹੋਰ ਵੀ ਵਧਿਆ ਹੈ। ਤੁਸੀਂ ਉਸ ਦਾ ਦੇਖ ਸਕਦੇ ਸੋਸ਼ਲ ਮੀਡੀਆ 'ਤੇ ਵੀ, ਉਹ ਲੋਕਾਂ 'ਚ ਬਿੱਟੂ ਜੀ ਦੇ ਪ੍ਰਤੀ ਜਿਸ ਤਰ੍ਹਾਂ ਦਾ ਸੀਗਾ ਵੀ ਆਪਣਾ ਬਿੱਟੂ ਜੀ ਅੱਗੇ ਇਸ ਨੂੰ ਗ੍ਰਾਫ ਨੂੰ ਭਾਜਪਾ ਨੂੰ ਹੋਰ ਵੀ ਸਟਰੋਂਗ ਕਰਨਗੇ। ਦੋ ਹਜ਼ਾਰ ਸਤਾਈ 'ਚ ਅਸੀਂ ਹੋਰ ਵੀ ਮਜ਼ਬੂਤ ਹੋਵਾਂਗੇ ਤਾਂ ਆਪਣੀ ਗੌਰਮੈਂਟ ਬਣਾਵਾਂਗੇ।
ਸੋ ਗੱਲ ਕਰੀਏ ਪੰਜਾਬ ਤੇ ਲੁਧਿਆਣੇ ਦੀ, ਕੀ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹ ਇੰਡਸਟਰੀ ਤੇ ਕਾਰੋਬਾਰੀਆਂ ਲਈ ਕੋਈ ਵੱਡਾ ਜਿਹੜਾ ਪੈਕੇਜ ਲੈ ਕੇ ਆਣਗੇ?
ਦੇਖੋ, ਬਿੱਟੂ ਜੀ ਨੇ ਪਹਿਲਾਂ ਹੀ ਕਿਹਾ ਮੈਂ ਪੰਜਾਬ ਦੇ ਪ੍ਰਤੀ ਹੀ ਕੰਮ ਕਰਾਂਗਾ, ਤਾਂ ਪੰਜਾਬ ਦੀ ਜੋ ਇੰਡਸਟਰੀ ਲਈ ਹੈ ਜੋ ਵੀ ਅੱਗੇ ਵੀ ਬਿੱਟੂ ਜੀ ਨੇ, ਆਪਾਂ ਇਹ ਨਹੀਂ ਕਹਿ ਸਕਦੇ ਬਿੱਟੂ ਜੀ ਨੇ ਵਰਕ ਨਹੀਂ ਕੀਤਾ। ਬਿੱਟੂ ਜੀ ਨੇ ਸਭ ਤੋਂ ਜ਼ਿਆਦਾ ਡਿਵੈਲਪਮੈਂਟ ਪੰਜਾਬ ਦੇ ਵਿੱਚ ਲੁਧਿਆਣਾ ਕਰਵਾਈ ਹੈ, ਤੋਂ ਅੱਗੇ ਵੀ ਜਾ ਕੇ ਜੋ ਵੀ ਹੈ ਇਸ਼ੂ ਹੈ ਇੰਡਸਟਰੀ ਦੇ ਹੈ, ਉਹ ਲੈ ਕੇ ਜਾਓਗੇ ਔਰ ਉਸ ਦਾ ਸੋਲੂਸ਼ਨ ਕਰਾਓਗੇ।
ਸੋ ਗੱਲ ਕਰੀਏ ਕੇਂਦਰੀ ਗ੍ਰਹਿ ਮੰਤਰੀ Amit Shah ਜੀ ਜਦੋਂ ਲੁਧਿਆਣਾ ਪਹੁੰਚੇ ਸੀ ਤਾਂ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ, ਉਹਨਾਂ ਨੇ ਕਿਹਾ ਸੀ ਕਿ ਰਵਨੀਤ ਸਿੰਘ ਬਿੱਟੂ ਨੂੰ ਜਿਹੜਾ ਹੈ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਐਮਪੀ ਬਣਾਓ ਤੇ ਮੇਰਾ ਪੰਜ ਸਾਲਾਂ ਦਾ ਜਿਹੜਾ ਰਿਸ਼ਤਾ ਹੈ ਰਵਨੀਤ ਸਿੰਘ ਬਿੱਟੂ ਨਾਲ, ਤੇ ਮੈਂ ਇਹਨੂੰ ਜਿਹੜਾ ਹੈ ਵੱਡਾ ਆਦਮੀ ਬਣਾਉਣ ਦਾ ਜਿਹੜਾ ਕੰਮ ਕਰਾਂਗਾ। ਸੋ ਲੱਗਦਾ ਹੈ ਕਿ ਉਹਨਾਂ ਨੇ ਜਿਹੜਾ ਵਾਅਦਾ ਕੀਤਾ ਸੀ ਉਹ ਪੁਗਾਤਾ।
ਦੇਖੋ, ਉਹਨਾਂ ਨੇ ਤਾਂ ਰੈਲੀ ਦੇ ਵਿੱਚ ਕਿਹਾ ਸੀਗਾ ਵੀ ਤੁਸੀਂ ਇਸ ਨੂੰ ਬਿੱਟੂ ਜੀ ਨੂੰ ਜਿਤਾਓ ਤੇ ਮੈਂ ਇਹਨਾਂ ਨੂੰ ਵੱਡਾ ਆਦਮੀ ਬਣਾਵਾਂਗਾ, ਪਰ ਚਲੋ ਕੁਛ ਵੋਟਾਂ ਤੋਂ ਬਿੱਟੂ ਜੀ ਰਹਿ ਗਏ, ਪਰ ਉਹਨਾਂ ਨੇ ਆਪਣੇ ਵਾਅਦੇ 'ਤੇ ਕਾਇਮ ਰਹੇ। ਉਹਨਾਂ ਨੇ ਉਹਨਾਂ ਨੂੰ ਲੈ ਕੇ ਗਏ ਸੈਂਟਰ ਦੇ ਵਿੱਚ ਔਰ ਮੰਤਰੀ ਬਣਾਇਆ। Amit Shah ਜੀ ਦੇ ਹੈ ਜੋ ਕਮਿਟਮੈਂਟ ਕਰਦੇ ਉਹ ਪੂਰੀ ਕਰਦੇ ਹੈ, ਸ਼ੁਰੂ ਤੋਂ ਹੀ ਉਹਨਾਂ ਦਾ ਹੈ ਪੱਥਰ 'ਤੇ ਲਕੀਰ ਹੁੰਦੀ ਹੈ। ਦੂਸਰਾ, ਅੱਗੇ ਅੱਗੇ ਦੇਖੋ ਵੀ ਪੰਜਾਬ ਦੇ ਵਿੱਚ ਹੋਰ ਵੀ ਕਈ ਚੀਜ਼ਾਂ ਅਪ ਤੱਕ ਸਰਪ੍ਰਾਈਜ਼ ਮਿਲੂਗੀਆਂ।
ਜੀ, ਬਹੁਤ ਬਹੁਤ ਧੰਨਵਾਦ ਸਰ। ਸੋ ਇਹ ਸੀ ਸਾਡੇ ਨਾਲ ਭਾਜਪਾ ਦੇ ਸੀਨੀਅਰ ਨੇਤਾ ਸੰਨੀ ਖੋਸਲਾ ਜੀ, ਜਿਨ੍ਹਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਰਵਨੀਤ ਸਿੰਘ ਬਿੱਟੂ ਜੋ ਕਿ ਕੇਂਦਰੀ ਮੰਤਰੀ ਮੰਡਲ ਦੇ ਵਿੱਚ ਰਾਜ ਮੰਤਰੀ ਵਜੋਂ ਸ਼ਾਮਲ ਹੋਏ ਨੇ, ਸੋ ਇੱਕ ਵੱਡਾ ਤੋਹਫਾ ਜਲਦ ਹੀ ਪੰਜਾਬ ਨੂੰ ਉਹ ਦੇਣਗੇ। ਸੋ ਇੱਦਾਂ ਦੀਆਂ ਹੋਰ ਵੀ ਅਪਡੇਟਸ ਦੇਖਣ ਲਈ ਜੁੜੇ ਰਹੋ The Summer News ਦੇ ਨਾਲ। ਕੈਮਰਾ ਪਰਸਨ ਹਰਜੀਤ ਸਿੰਘ ਕਾਕਾ ਦੇ ਨਾਲ ਦੀਪਕ ਕਤਿਆਲ, The Summer News.